ਹਾਂ।
ਕੱਲ੍ਹ ਨੂੰ ਭਾਈ ਘੋੜਿਆਂ ਦੀ ਦੌੜਾਂ ਭਾਓਵਾਲ, ਸ਼ਹੀਦਾਂ ਪਰ।
ਹਾਂ। ਸ਼ਹੀਦ ਸਿੰਘਾਂ ਪਰ ਭਾਈ।
ਸ਼ਹੀਦ ਸਿੰਘਾਂ ਪਰ, ਭਾਓਵਾਲ ਝੱਲੀਆਂ ਦੇ ਕੋਲ, ਮਾਹਲਾਂ ਝੱਲੀਆਂ ਦੇ ਕੋਲ।
ਹਾਂ, ਰੋਪੜ ਤੇ ਬੇਲਾ ਰੋਡ ਤੇ।
ਹਾਂ।
ਬਾਕੀ ਜਿਹੜੇ
ਹੋਣੀ ਵੀ ਜਿਹੜੇ ਝੱਲੀਆਂ ਤੇ ਰੋਡ ਕੱਚਾ ਜਾਂਦਾ ਗੁਰਦੁਆਰੇ ਨੂੰ ਸਿੱਧਾ ਉਹਦੇ ਉੱਪਰ।
ਹਾਂ, ਉਹਦੇ ਪਰ ਆ।
ਸਾਰੇ ਭਾਈ ਪੁੱਜਿਓ ਉੱਥੇ।
ਹਾਂ।
ਘੋੜੀਆਂ ਵਾਲੇ ਘੋੜੀਆਂ ਲੈ ਕੇ ਪੁੱਜਿਓ। ਜਿਹੜੇ ਦੇਖਣੇ ਵਾਲੇ ਦੇਖਣੇ ਵਾਲੇ ਆਇਓ, ਖੁੱਲ੍ਹਾ ਖੁੱਲ੍ਹਾ ਸੱਦਾ।
ਖੁੱਲ੍ਹਾ ਸੱਦਾ, ਰਸਤਾ ਤਿਆਰ ਕਰਤਾ ਸੀ ਅੱਜ।
ਬਾਬਾ ਜੀ ਵੱਲੋਂ ਵੀ ਸੱਦਾ ਭਾਈ, ਅਵਤਾਰ ਸਿੰਘ ਬਾਬਾ ਜੀ ਵੱਲੋਂ, ਸੇਵਾ ਸਿੰਘ ਜੀ ਵੱਲੋਂ।
ਲਓ ਵੀ, ਰਸਤੇ ਦੀ ਤਿਆਰੀ ਸ਼ੁਰੂ ਕਰਤੀ ਤੇ ਬਾਬਾ ਜੀ ਲੈ ਆਏ ਤੇ ਟਰੈਕਟਰ ਫਿਰ ਇੱਧਰ ਆਰਸੀਬੀ ਵਾਲਾ ਲਿਆਂਦਾ ਤੇ ਆਪਣੇ ਵਾਲਾ ਆਪਾਂ ਜਦੇ ਲੈ ਕੇ ਆਉਂਗੇ ਜੇ ਰੂਟਾਵੇਟਰ ਦੀ ਲੋੜ ਪੈ ਗਈ। ਅੱਜ ਵੀ ਕਹਿੰਦਾ ਫਿਰ ਵੀ ਇੰਨੇ ਥਾਵਾਂ ਅੱਜ ਇਹਦੇ ਨਾਲ ਮਾਰ ਲੈਂਦੇ, ਜੇ ਲੋੜ ਪੈ ਗਈ ਤਾਂ ਫਿਰ ਰੂਟਾਵੇਟਰ ਪਾ ਕੇ ਆਪਾਂ ਰੂਟਾਵੇਟਰ ਵੀ ਮਾਰ ਦਾਂਗੇ। ਬਾਕੀ ਹੁਣ ਇੱਕ ਵਾਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਤੇ ਬਾਕੀ ਬਈ ਆਪਣੇ ਬੂਟੇ ਲਾਉਣੇ ਵਾਲੇ ਸਵੇਰੇ ਲੈ ਆਂਦੇ ਤੇ ਬੰਦੇ, ਬਾਕੀ ਹੁਣ ਬਣਾਉਣ ਲੱਗੇ ਪਏ ਆ। ਤੇ ਆਪਣੀ ਬਾਈ ਪਹਿਲਾਂ ਸਲਾਹ ਹੈਗੀ ਤੀ ਵੀ ਆਪਾਂ ਦਬੱਲੇ ਨੂੰ ਬਾਹੀ ਵਾਲਾ ਲਾਈਏ, ਤੇ ਫਿਰ ਉਹ ਆਪਾਂ ਬਾਈ ਲੋਟ ਨਹੀਂ ਆ ਰਿਹਾ ਕਿਉਂਕਿ ਖੇਤ ਆਪਣਾ ਚੌਰਸ ਹੈ ਨਹੀਂ, ਉਹਦੇ ਕਰਕੇ ਲੋਟ ਨਹੀਂ ਆਉਂਦਾ ਤਾ ਕੰਮ। ਤਾਂ ਕਰਕੇ ਫਿਰ ਆਪਾਂ ਨੇ ਹੁਣ ਦੂਏ ਤਰ੍ਹਾਂ ਬੂਟਾ ਲਾਉਣਾ। ਉਹ ਤੁਹਾਨੂੰ ਦੱਸਦੇ ਆ ਵੀ ਕਿਹੜੇ ਹਿਸਾਬ ਨਾਲ, ਕਿਉਂਕਿ ਆਪਣਾ ਖੇਤ ਚੌਰਸ ਨਹੀਂ ਹੈਗਾ, ਉਹ ਮੋਟਰ ਆਉਂਦੀ ਹੈ ਵਿੱਚੋਂ, ਤਾਰਾਂ ਆਉਂਦੀਆਂ, ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਬੂਟਾ ਬਹੁਤ ਘੱਟ ਲੱਗਣਾ ਤਾ ਆਪਣਾ। ਤਾਂ ਕਰਕੇ ਆਪਾਂ ਹੁਣ ਲਾ ਰਹੇ ਹਾਂ ਬਾਈ ਇੱਧਰ ਨੂੰ 15 ਬਾਈ 15 ਪਰ, ਤੇ ਐਸ ਲੋਟ 6 ਬਾਈ 6, ਬੂਟਾ 6 ਬਾਈ 6 ਪਰ ਲੱਗ ਜਾਣਾ, ਤੇ ਜਿਹੜੀ ਬਾਹੀ ਵਾਲਾ ਉਹ 15 ਬਾਈ 15 ਕਰ ਦੇਣਾ। ਬਾਕੀ ਇੱਧਰ ਤੇ ਆਪਣਾ ਸੂਰਜ ਉਹ ਉੱਥੇ ਤੇ ਚੜ੍ਹਦਾ ਏ, ਐਂ ਛਿਪਦਾ ਇੱਧਰ, ਫਿਰ ਆਪਣੀ ਸਿੱਧੀ ਧੁੱਪ ਵਿੱਚ ਪੈ ਜਾਇਆ ਕਰੂਗੀ, ਤਾਂ ਆਪਾਂ ਨੇ ਐ ਲੰਬੀਆਂ ਲਾਈਨਾਂ ਬਣਾਈਆਂ, ਐਸ ਲੋਟ ਨਹੀਂ ਲਾਈਨਾਂ ਬਣਾਈਆਂ। ਤੇ ਬਾਕੀ ਹੁਣ ਮਿਣਨ ਲੱਗੇ ਪਏ ਆ ਬੂਟੇ, ਉਹਨਾਂ ਨੂੰ ਇੱਕ ਵਾਰ ਨਿਸ਼ਾਨੀਆਂ ਲਵਾ ਦਈਏ, ਦੱਸ ਦਈਏ। ਤੇ ਆਪਣੀਆਂ ਬਈ 13 ਲਾਈਨਾਂ ਬਣਦੀਆਂ, 13 ਲਾਈਨਾਂ 'ਚ 6 ਬਾਈ 6 ਪਰ ਬੂਟਾ ਲੱਗਣਾ ਏ। ਤੇ ਹੁਣ ਦੇਖਦੇ ਆ ਬਾਕੀ ਕਿਵੇਂ ਲੋਟ ਆਉਂਦਾ, ਇੱਕ ਵਾਰੀ ਉਹਨਾਂ ਨੂੰ ਮਿਣਾ ਕੇ ਨਿਸ਼ਾਨੀਆਂ ਨਿਸ਼ੂਨੀਆਂ ਲਾ ਦਈਏ ਚੰਗੀ ਤਰ੍ਹਾਂ ਇੱਧਰ। ਤੇ ਆਪਣਾ ਬੂਟਾ ਬਾਈ, ਆਹ ਜਿਹੜੇ ਖਰਾਬ ਜਿਹੇ ਬੂਟੇ ਤੇ ਇਹ ਪਟਾ ਦੇਣੇ, ਇਹ ਪਟਾ ਕੇ ਆਪਾਂ ਨਵੇਂ ਲਾ ਦੇਣੇ ਆ ਸਾਰੀ ਇੱਥੇ ਤੱਕ ਲਾਈਨ। ਇੱਧਰ ਬੂਟੇ ਪਰਾਂ ਦਾ ਸਾਰੇ ਠੀਕ ਆ। ਤੇ ਬਾਕੀ ਹੁਣ ਕਰਦੇ ਆ, ਮਿਣਦੇ ਆ, ਲੱਗੇ ਪਏ ਬੰਦੇ। ਬਾਕੀ ਚਾਹ ਪਾਣੀ ਇਹਨਾਂ ਨੂੰ ਪਿਲਾ ਲੈਂਦਾ, ਉਹਦਾ ਜੱਗੇ ਨਾਲ ਜਵਾ ਲੱਦ ਹੋ ਰਿਹਾ। ਤੇ ਉਹਦੇ ਬਾਅਦ ਆਪਾਂ ਨੇ ਵੀ ਆਪਣਾ ਜਵਾ ਵਢਾ ਦੇਣਾ, ਇਹ ਵੀ ਹੋ ਗਿਆ ਬਾਈ ਪੂਰਾ ਕਾਇਮ। ਉਮੀਦ ਤਾਂ ਹੈ ਨਹੀਂ ਤੀ ਪਰ ਹੋ ਗਿਆ, ਰੇਹ ਪਾਣੀ ਬਹੁਤ ਪਾਤਾ ਤਾ ਆਪਾਂ ਨੇ, ਜਵਾ ਹੋ ਗਿਆ ਲੋਟ ਐਨ। ਤੇ ਥੋੜ੍ਹਾ ਜਿਹਾ ਹੋਰ ਵੱਧ ਲਵੇ, ਉਹੀ 15 ਕੁ ਤਰੀਕ ਤੱਕ ਤੇ ਬਾਅਦ ਵਢਾ ਦੇਣਾ ਆਪਾਂ ਨੇ।
ਤੇ ਬਾਕੀ ਬਾਈ ਰਸਤਾ ਵੀ ਅੱਜ ਸਵਾਰਨਾ, ਹੁਣ ਚੱਲਦੇ ਆ। ਬਾਕੀ ਰਸਤਾ ਰੁਸਤਾ ਸਵਾਰਨਾ। ਹੱਛ ਵੀਰ ਨੂੰ ਕਿਹਾ ਤਾ ਵੀ ਚੱਲ ਇੱਕ ਟਰੈਕਟਰ ਲੈ ਆਈਂ, ਇੱਕ ਪਿਰਥੀ ਬਾਬੇ ਵਾਲਾ ਹੋ ਜਾਣਾ, ਇੱਕ ਆਪਣੇ ਵਾਲਾ, ਵੀ ਤਿੰਨਾਂ ਨੇ ਮਿੰਟੋ ਮਿੰਟੀ ਰਸਤਾ ਬਣਾ ਦੇਣਾ। ਗਿੱਲਾ ਤਾਂ ਉਦਣ ਦਾ, ਤਾਂ ਨਹੀਂ ਛੇੜਿਆ ਮੈਂ। ਬਾਕੀ ਅੱਜ ਰਸਤਾ ਬਣਾਉਣੇ, ਕੱਲ੍ਹ ਨੂੰ ਦੌੜਾਂ ਵੀ ਆ। ਤੇ ਹੁਣ ਉਰੇ ਇੱਕ ਵਾਰੀ ਇਹਨੂੰ ਬਣਾ ਕੇ ਫਿਰ ਚੱਲਦੇ ਆ, ਹੀਰੇ ਨੂੰ ਵੀ ਦਾਣਾ ਪਾਣੀ ਪਾਈਏ। ਲਓ ਵੀ ਰਸਤੇ ਦੀ ਤਿਆਰੀ ਸ਼ੁਰੂ ਕਰਤੀ ਤੇ ਬਾਬਾ ਜੀ ਲੈ ਆਏ ਤੇ ਟਰੈਕਟਰ ਫਿਰ ਇੱਧਰ ਅੱਜ ਵੀ ਵਾਲਾ ਲਿਆਂਦਾ ਤੇ ਆਪਣੇ ਵਾਲਾ ਆਪਾਂ ਜਦੇ ਲੈ ਕੇ ਆਉਂਗੇ ਜੇ ਰੂਟਾਵੇਟਰ ਦੀ ਲੋੜ ਪੈ ਗਈ। ਅੱਜ ਵੀ ਕਹਿੰਦਾ ਫਿਰ ਵੀ ਇੰਨੇ ਥਾਂ ਅੱਜ ਇਹਦੇ ਨਾਲ ਮਾਰ ਲੈਂਦੇ, ਜੇ ਲੋੜ ਪੈ ਗਈ ਤਾਂ ਫਿਰ ਰੂਟਾਵੇਟਰ ਪਾ ਕੇ ਆਪਾਂ ਰੂਟਾਵੇਟਰ ਵੀ ਮਾਰ ਦਾਂਗੇ। ਬਾਕੀ ਹੁਣ ਇੱਕ ਵਾਰੀ ਵਾਹ ਕੇ ਦੇਖਦੇ ਆਂ ਵੀ ਕਿਵੇਂ ਲੋਟ ਆਉਂਦਾ। ਉਸ ਹਿਸਾਬ ਨਾਲ ਫਿਰ ਸੁਹਾਗਾ ਸੂਗਾ ਮਾਰ ਲੂੰਗੇ ਆਪਾਂ। ਬਾਕੀ ਉਰੇ ਤੇ ਸ਼ੁਰੂ ਕਰਦੇ ਆਂ ਆਪਾਂ, ਥੋੜਾ ਪਿੱਛੇ ਤੇ ਆਪਾਂ ਨੇ ਵਾਹ ਦੇਣਾ। ਇੱਕ ਵਾਰੀ ਬਾਬਾ ਜੀ ਨੂੰ ਤਵੀਆਂ ਘੁਮਾ ਦਾਂਗੇ ਤੇ ਦੇਖਦੇ ਆਂ ਕਿਵੇਂ ਲੋਟ ਆਉਂਦਾ ਰਸਤਾ। ਬਾਕੀ ਅੱਜ ਵੀਰ ਵੀ ਆਉਂਦਾ। ਲਓ ਵੀ ਛਿਟੀ ਆਪਾਂ ਲੈ ਆਂਦੀ। ਬਾਕੀ ਹੁਣ ਨਾਲ ਦੀ ਨਾਲ ਸੁਪਰ ਵੀ ਪਾ ਦੇਣਾ। ਤੇ ਇੱਧਰ ਛਿੱਟੀਆਂ ਖੜੀਆਂ ਕਰਨ ਲੱਗ ਗਏ ਬਾਈ, ਦੋਹਾਂ ਨੇ ਟੋਏ ਕੱਢਤੇ, 220 ਟੋਆ ਵਿੱਚ ਵਿੱਚ ਕੱਢਤਾ ਤੇ ਸਾਈਡਾਂ ਵਾਲੀ ਬਾਉਂਡਰੀ ਰਹਿ ਗਈ, ਉਹ ਬਾਅਦ ਚੋਂ ਕੱਢੂੰਗੇ। ਤੇ ਆਪਾਂ ਹੁਣ ਸੁਪਰ ਪਾਉਣ ਲੱਗੇ ਆ। ਬਾਕੀ ਜਿਹੜੀ ਸਾਈਡਾਂ ਪਰ ਆ, ਉਹ ਆਪਾਂ ਨੇ ਲਾਉਣੀ 13 ਨੰਬਰ ਸਾਈਡਾਂ ਪਰ ਚਾਰੇ ਪਾਸੇ, ਕਿਉਂਕਿ ਆਹ ਆਪਾਂ ਨੇ 250 ਛਿਟੀ ਲਿਆਂਦੀ ਵੀ ਤੀ, ਜਿਹੜੀ ਕਿ ਆਪਣੀ 11 ਨੰਬਰ ਚਿੱਟੀ ਵਾਲੀ, ਇਹ ਲਾਉਣ ਲੱਗੇ ਆ ਹੁਣ। ਬਾਕੀ ਇੱਧਰ ਤਾਰਾਂ ਕੋਲ ਛਡਾ ਲਈ ਤੀ ਆਪਾਂ ਨੇ ਜਗ੍ਹਾ ਤੇ 6 ਬਾਈ 15 ਪਰ ਲਾਏ ਆ ਬੂਟੇ। ਇੱਧਰ ਦੇ ਥੋੜੀ ਜਿਹੀ ਵੱਧ ਜਗ੍ਹਾ ਏ ਤੇ ਉਹ ਮੁਰਲੀ ਸਾਈਡ 17 ਛੱਡ ਲਈ, ਉਹ ਲੱਗੇ ਵੇ ਬਾਕੀ। ਤੇ ਆਪਾਂ ਵੀ ਹੁਣ ਲੱਗੇ ਆ ਰੇਹ ਪਾਉਣ। ਇਹ ਬਾਈ ਮਿੱਟੀ 'ਚ ਰਲਾ ਕੇ ਪਾਉਣਾ, ਜਿੱਕਣਾ ਮਿੱਟੀ ਟੋਏ 'ਚੋਂ ਕੱਢੀ ਵੀ ਹੈ ਜਿਹੜੀ, ਆਹ ਟੋਏ ਪਰ ਮਿੱਟੀ ਹੈ ਨਾ, ਉਰੇ ਪਾ ਦੇਣਾ ਰੇਹ ਇਹਦੇ ਉੱਪਰ, ਫਿਰ ਉਹ ਰਲਾ ਕੇ ਫਿਰ ਵਿੱਚ ਪਾਉਂਗੇ। ਨਾਲੇ ਨਾਲ ਦੀ ਨਾਲ ਸਿੱਧੇ ਕਰੂੰਗੇ, ਨਾਲ ਦੀ ਰਲਾ ਕੇ। ਜੇ ਆਪਾਂ ਸਿੱਧਾ ਪਾਉਂਦੇ ਆ ਤਾਂ ਫਿਰ ਸਿੱਧਾ ਗਰਮੈਸ਼ ਕਰ ਦਿੰਦਾ, ਬੂਟਾ ਸੁੱਕਣ ਦੇ ਚਾਂਸ ਹੋ ਜਾਂਦੇ ਆ, ਸਿੱਧਾ ਨਹੀਂ ਪਾਉਣਾ ਚਾਹੀਦਾ। ਬਾਕੀ ਥੋੜਾ ਥੋੜਾ ਇਹਨਾਂ ਨੇ ਨੀਵਾਂ ਰਹਿਣ ਦੇਣਾ, ਮਿੱਟੀ ਪੂਰੀ ਨਹੀਂ ਆਉਣੀ। ਤੇ ਉਹਦੇ ਉੱਪਰ ਆਪਾਂ ਜਿੱਦਣ ਪਾਣੀ ਲਾਉਣਾ ਪਹਿਲਾਂ, ਉੱਦਣ ਆਪਾਂ ਉਹ ਪਾਉਣਾ ਇਹਦੇ 'ਚ, ਆਪਣਾ ਰੀਜੈਂਟ ਪਾਉਣੀ ਆ ਫਿਰ ਉਹਦੇ ਵਾਸਤੇ ਸਿਉਂਕ ਤੇ। ਜੇ ਆਪਾਂ ਵਿੱਚ ਪਾਉਂਦੇ ਆ, ਉਹ ਵੀ ਇਹਨੂੰ ਖਰਾਬ ਕਰਦੀ ਆ ਬੂਟੇ ਨੂੰ। ਬਾਕੀ ਉਹਨੂੰ ਪੁੱਛ ਕੇ ਆਪਾਂ ਨੇ ਹੁਣ ਆਹ ਕਰ ਲਿਆ ਤਾ। ਤੇ ਆਪਣੇ ਉਰੇ ਲੋਟ ਨਹੀਂ ਆਉਂਦਾ ਤਾਂ ਤਾਰਾਂ ਕਰਕੇ ਖੇਤ ਬਰਾਬਰ ਨਹੀਂ ਹੈਗਾ ਇਹ। ਤੇ ਹੁਣ ਆਹ ਜਗ੍ਹਾ ਬਚਦੀ ਤੀ ਫਿਰ ਜੇ ਲਾਈਨਾਂ ਛੱਡਦੇ ਤੇ ਆਪਾਂ। ਬਾਕੀ ਹੁਣ ਐਨ ਸੈੱਟ ਆ ਗਿਆ ਬੂਟਾ, ਬੂਟੇ ਵੀ ਆਪਣੇ ਪੂਰੇ ਲੱਗ ਗਏ। ਉੱਧਰ ਆਪਣੇ ਦਬੱਲੇ ਵਾਹੀ ਵਾਲੇ, ਇੱਧਰ ਆਹ ਹੋ ਗਏ। ਨਾਲੇ ਰਿਜ਼ਲਟ ਤੁਹਾਨੂੰ ਵੀ ਦਿਖ ਜੂਗਾ ਵੀਡੀਓ ਦੇ ਵਿੱਚ ਵੀ ਕਿਵੇਂ ਬੂਟਾ ਚੱਲਦਾ, ਕਿੰਨਾ ਕੁ ਫਰਕ ਆ। ਤੇ ਖੇਤ ਦੀ ਮੇਨ ਬਾਈ ਸਫਾਈ ਹੋ ਜਾਂਦੀ, ਜਿੱਕਣਾ ਹੁਣ ਆਹ ਸਰੋਂ ਵੱਢਣੀ ਆ, ਦੋਨੇ ਸਾਈਡ ਨੂੰ ਵਾਹੀ ਹੋ ਜਾਣੀ ਤੀ। ਹੁਣ ਆਹ ਵਿੱਚ ਵਾਲੇ ਜਿਹੜੇ ਟਾਂਡੇ ਆ, ਇਹ ਗੱਲ ਰਹਿ ਜਾਣੇ, ਬਾਅਦ ਚੋਂ ਗਡਾਈ ਕਰਨੀ ਪਏ ਕਰਨੀ, ਕਹੀ ਨਾਲ ਕੁਛ ਵੀ ਬੀਜਣਾ ਕਰਨਾ ਆਪਾਂ ਨੇ। ਬਾਕੀ 2 ਸਾਲ ਤੱਕ ਗੰਨਾ ਹੀ ਹੋਈ ਜਾਣਾ ਆਪਣਾ। ਤੇ ਬਾਕੀ ਹੁਣ ਪਾਉਂਦੇ ਆ ਜੀ ਰੇਹ, ਤੇ ਫਿਰ ਤੁਹਾਨੂੰ ਜਵਾ ਦਿਖਾਉਂਦੇ, ਨਾਲੇ ਜਵਾ ਵੀ ਆਪਣਾ ਤਿਆਰ ਹੋ ਗਿਆ। ਲੋ ਬਈ, ਪਾਤਾ ਸੁਪਰ ਤਾਂ। ਤੇ ਬਾਕੀ ਲੱਗਿਆ ਪਿਆ ਹੁਣ ਲਾਈਨਾਂ ਸਿੱਧੀਆਂ ਕਰਨ। ਇਹ ਇੱਧਰ ਨੂੰ ਵੀ ਲਾਈਨ ਮਿਲੂਗੀ ਤੇ ਇੱਧਰ ਨੂੰ ਵੀ, ਦੋਨੇ ਸਾਈਡ ਨੂੰ ਲਾਈਨਾਂ ਬਰਾਬਰ ਹੋਣਗੀਆਂ। ਆਹ 6 ਬਾਈ 6 ਪਰ ਆ, ਕਿਉਂਕਿ ਇਹ ਆਪਣੇ ਹਿਸਾਬ ਨਾਲ ਤਜਰਬੇਕਾਰ ਬੰਦੇ ਆ, ਮਿੰਟੋ ਮਿੰਟੀ ਮਾਰਿਆ। ਤੇ ਬਾਕੀ ਹੁਣ ਇੱਧਰ ਰਹਿ ਗਈ ਗਡਾਈ ਕਰਨੀ, ਉਹਨਾਂ ਨੇ ਘੰਟੇ 'ਚ ਕਹਿੰਦੇ ਅਸੀਂ ਮਾਰਨਾ। ਚਾਰ ਤਿੰਨ ਲਾਈਨਾਂ ਤਾਂ ਉੱਧਰ ਕਰਤੀਆਂ, ਚੌਥੀ ਨੂੰ ਲੱਗਿਆ ਪਿਆ, ਪੰਜਵੀਂ ਨੂੰ ਉਹ ਦੂਆ ਬੰਦਾ। ਬਾਕੀ ਮਿੱਟੀ ਮਾੜੀ ਮਾੜੀ ਹੋਰ ਦਬ ਜਾਣੀ ਹੈ, ਇਹ ਪੂਰੀ ਤਬਾਈ ਕਰ ਰਹੇ ਆ। ਇਹਦੇ ਵਿੱਚ ਫਿਰ ਆਪਾਂ ਪਾ ਦੂੰਗੇ ਸਿਉਂਕ ਵਾਲੀ, ਫਿਰ ਪਾਣੀ ਲਾਉਂਗੇ ਇਹਨੂੰ ਰੁੱਕ ਕੇ, ਮਾੜਾ ਬੱਤ ਆ ਜਾਵੇ। ਘੰਟੇ ਮਾ ਹੋ ਜੂ ਹੁਣ ਤਾਂ, ਨਿਬੇੜ ਦੇਣਾ ਨਾ। ਬਾਕੀ ਉਹ ਫਿਰ ਜਵਾ ਵੱਢੇ ਤੈਨੂੰ ਦੱਸੂਗਾ, ਠੀਕ ਆ?
ਠੀਕ ਹੈ।
ਜਵਾ ਵੱਢੇ ਤੇ ਆਪਾਂ ਫਿਰ ਉਹ ਵੀ ਲਾਉਣਾ ਪਰਾਂ ਵਾਲਾ। ਤੇ ਬਾਕੀ ਜਿਹੜੀ ਬਾਉਂਡਰੀ ਆ ਉਹ ਆਪਾਂ ਬਾਈ ਉਹ ਪਰਲੇ, ਹੈਂ?
ਅਸੀਂ ਤਸੱਲੀ ਵਾਲੇ ਕੰਮ करते हैं।
ਫਿਰ ਤੈਨੂੰ ਤਾਂ ਹੀ ਤਾਂ ਕਿਹਾ ਤਾਂ ਮੈਂ, ਤੂੰ ਕਹਿੰਦਾ ਦੇਖ ਲੈ ਲਾਈਨ ਦੋਹੇ ਪਾਸੇ ਨੂੰ ਬਰਾਬਰ, ਮੈਂ ਕਿਹਾ ਤੇਰੇ ਪਰ ਭਰੋਸਾ ਭਾਈ।
ਹਾਂ, ਹਾਂ, ਅਸੀਂ ਨਹੀਂ ਪਟਦਾ।
ਹੈਂ? ਕੰਮ ਤਸੱਲੀ ਵਾਲਾ ਮੁੰਡਿਆਂ ਦਾ ਬਾਈ। ਬਾਕੀ ਛਿਟੀ ਆਪਾਂ ਨੇ ਬਾਈ ਐਤਕੀ ਜਮਾਂ ਹੀ ਛੋਟੀ ਲੱਤੀ ਆ। ਤੇ ਪਿਛਲੀ ਵਾਰੀ ਆ ਉਹ ਛਿਟੀਆਂ ਬਹੁਤ ਜ਼ਿਆਦਾ ਬੜੀਆਂ ਲਾਤੇ ਤੇ ਆਪਾਂ ਨੇ, ਉਹ ਥੋੜ੍ਹੀਆਂ ਜਿਹੀਆਂ ਖਰਾਬ ਕਰ ਗਈਆਂ ਤੀਆਂ। ਬਾਕੀ ਆ ਪਾਣੀ ਨੇ ਸਰੋਂ ਮਾਰਤੀ ਤੀ ਉਰੇ ਆਹ ਸਾਈਡ। ਇਹ ਫਿਰ ਕੱਖੇ ਦਾ ਉਰੇ ਕੱਖ ਵੱਢ ਲਏ ਗਏ ਤੇ ਵਿੱਚੋਂ। ਬਾਕੀ ਗਡਾਈ ਕਰਾਈ ਦਾ ਤਾਂ ਬਾਈ ਕੋਈ ਫਾਇਦਾ ਨਹੀਂ ਹੋਇਆ। ਇਹਨਾਂ ਨੇ ਕੋਹਲੀ ਨਾਲੇ ਘੁਮਾਤੀ ਤੀ, ਇਹਨਾਂ ਕੋਲ ਟਾਈਮ ਨਹੀਂ ਤਾਂ ਬੰਦਿਆਂ ਕੋਲ, ਖੁਰਪੇ ਨਾਲ ਗਡਾਈ ਹੋਣੀ ਚਾਹੀਦੀ ਸਰੋਂ ਦੀ ਤਾਂ। ਬਾਕੀ ਚਲੋ ਆਪਾਂ ਨੂੰ ਤਾਂ ਘਰ ਵਾਸਤੇ ਹੋ ਜਾਵੇ ਬਹੁਤ ਆ ਸਰੋਂ ਤਾਂ, ਆਪਾਂ ਨੂੰ ਤਾਂ ਮੇਨ ਗੰਨੇ ਦਾ ਏ। ਤੇ ਘਰ ਜੋਗੀ ਆਪਾਂ ਨੇ ਲਾ ਲਈ ਤੀ ਵੀ ਚਲੋ। ਬਾਕੀ ਬੀਜ ਵੀ ਬਾਈ ਘਰ ਦਾ ਤਾਂ ਊਂ ਜੰਮੀ ਬਹੁਤ ਸੋਹਣੀ ਤੀ, ਵਿੱਚੋਂ ਉਰੇ ਤੇ ਪੱਟ ਕੇ ਬਾਈ ਸਾਰੇ ਚੋਂ ਧਿੰਦੇ ਇਹਨਾਂ ਦੇ ਵੀ ਲੱਗ ਗਏ, ਧਿੰਦੇ ਵਾਲੇ ਖੇਤ ਚ, ਗੰਨੇ ਵਾਲੇ ਚ, ਜਿਹੜਾ ਉਹਨੇ ਬੂਟਾ ਰੱਖਿਆ। ਬਾਕੀ ਆ ਤੁਹਾਨੂੰ ਬੂਟਾ ਵੀ ਦਿਖਾ ਦਿੰਦੇ ਬਾਈ, ਸਾਲ ਦਾ ਆਪਣਾ ਚੱਲਿਆ ਹੋਇਆ, ਬਹੁਤ ਸੋਹਣੀ ਗਰੋਥ ਕਰ ਰਿਹਾ। ਆਹ ਦੇਖੋ,
ਇੱਧਰ ਬਾਕੀ ਤੁਹਾਨੂੰ ਉਹਦਾ ਵੀ ਫਰਕ ਦਿਖਾ ਦਿੰਦੇ ਬਾਈ, ਜਿਵੇਂ ਧੁੱਪ ਦਾ, ਉਹ ਸਾਈਡ, ਪਰਲੀ ਸਾਈਡ ਧੁੱਪ ਜ਼ਿਆਦਾ ਪੈਂਦੀ ਆ, ਸ਼ਾਮ ਵਾਲੀ ਵੀ, ਸਵੇਰ ਵਾਲੀ ਵੀ। ਉਹ ਸਾਈਡ ਬੂਟਾ ਉਹ ਵੀ ਬਹੁਤ ਵਧੀਆ ਚੱਲਿਆ ਵਾ, ਉਹ ਸਾਈਡ ਜ਼ਿਆਦਾ ਏ। ਹਜੇ ਵਿੱਚ ਵਿੱਚ ਜਿੱਕਣਾ ਆਹ ਛਿੱਟੀਆਂ ਦੁਬਾਰੇ ਲਾਤੀ ਤੇ ਬਈ ਇਹ ਹੁੰਦੀਆਂ ਨਹੀਂ ਹੈਗੀਆਂ। ਮੈਂ ਪਾਪੂ ਨੂੰ ਕਹੀ ਗਿਆ ਵੀ ਨਹੀਂ ਹੋਣੀਆਂ, ਉਹ ਹਜੇ ਵੀ ਕਹਿੰਦੇ ਆ, ਕਹਿੰਦੇ ਵਿੱਚ ਵਿੱਚ ਜਿੱਥੇ ਜਿੱਥੇ ਹੈਗਾ ਵੀ ਉੱਥੇ ਲਵਾ ਦਿੰਦੇ। ਮੈਂ ਕਿਹਾ ਕਿੱਥੇ ਵੀ ਸਾਲ 'ਚ ਕਿੱਥੇ ਰਲਣਾ ਬੂਟੇ ਨੇ, ਇੱਕ ਅੱਧਾ ਬੂਟਾ ਵਿੱਚੋਂ ਸੁੱਕੇ ਜਾਂਦਾ ਹੁੰਦਾ। ਬਾਕੀ ਇਹਦੀ ਆ ਦੇਖੋ, ਦੋਨੇ ਸਾਈਡ ਨੂੰ ਸਫਾਈ ਕਿੰਨੀ ਸੋਹਣੀ ਹੁੰਦੀ ਖੇਤ ਦੀ। ਆਪਣੀ ਸਲਾਹ ਤਾਂ ਇੱਕਣਾ ਹੀ ਤੀ ਲਾਉਣ ਦੀ, ਉਹ ਤਾਂ ਲੋਟ ਨਹੀਂ ਆ ਰਿਹਾ, ਫਿਰ ਤਾਂ ਕਰਕੇ ਆਪਾਂ ਨੂੰ ਲਾਉਣਾ ਪੈ ਗਿਆ। ਇੱਕ ਆਹ ਸਾਈਡ ਬਾਈ ਮੂਹਰੇ ਮੂਹਰੇ ਉਹ ਪਾਣੀ ਦੀ ਬਹੁਤ ਮਾਰ ਪਈ ਤੇ ਜਦ ਪਾਣੀ ਆਏ ਤੇ ਪਾਣੀ ਉੱਥੇ ਖੜਾ ਰਿਹਾ ਖਾਸਾ। ਉੱਪਰਲੇ ਖੇਤਾਂ ਦਾ, ਉਹ ਪਰਾਂ ਵਾਲਿਆਂ ਦਾ, ਉਹਦਾ ਵੀ ਪਾਣੀ ਉੱਧਰ ਹੀ ਖੜਾ ਰਿਹਾ ਇੱਧਰ ਆ ਕੇ। ਬਾਕੀ ਬੂਟਾ ਸਾਰਾ ਹੀ ਆਪਣਾ ਵਧੀਆ ਚੱਲਿਆ ਹੋਇਆ। ਤੇ ਇੱਕ ਚੀਜ਼ ਆਹ ਹੈ ਬਾਈ, ਜਿੱਕਣਾ ਉਹ ਛਿਟੀ ਉੱਪਰ ਜਾ ਕੇ ਦੋ ਬਣ ਰਹੀਆਂ, ਉਹ ਆਪਾਂ ਨੇ ਛਾਂਗਣੀਆਂ ਪੈਣੀਆਂ। ਇਹ ਦਫਾੜ ਜੇ ਬਣ ਗਏ ਦੋਨਾਂ ਦੇ। ਇਹ ਕੋਈ ਕੋਈ ਛਿਟੀ ਆ ਜਿਹੜੀ, ਇਹ ਵੱਢਣੀ ਪੈਣੀ ਆ ਜਿੱਕਣਾ। ਆਹ ਦੇਖੋ, ਆਹ ਚੀਜ਼, ਇਹ ਚੋਂ ਇੱਕ ਚੀਜ਼ ਆਹ ਵੱਢ ਲੈਣੀ ਆਪਾਂ ਨੇ। ਇਹ ਹੁਣ ਇੱਕ ਵਾਰੀ ਗੰਨਾ ਆਪਣਾ ਉਹ ਹੋ ਜਵੇ, ਵੱਢ ਹੋ ਜਵੇ ਵੀ ਸਾਰਾ, ਫਿਰ ਨਾਲ ਦੀ ਨਾਲ ਸਾਰੇ ਫਿਰ ਘੁੰਮ ਜੂਗੇ। ਤੇ ਬੂਟਾ ਬਈ ਸਲਾਹ ਹੈਗੀ ਹੁਣ ਰੱਖਣ ਦੀ ਉਹ, ਤੇ ਪਹਿਲਾਂ ਸਲਾਹ ਤੇ ਵੀ ਵਾਹ ਦਈਏ ਵਿੱਚੇ, ਤੇ ਹੁਣ ਕਹਿੰਦੇ ਵੀ ਰੱਖਣਾ ਹੀ ਪੈਣਾ। ਮੱਕੀ ਦੀ ਸਲਾਹ ਤੇ ਮੱਕੀ ਫਿਰ ਉਰੇ ਹੁਣ ਟਾਈਮ ਲੇਟ ਹੋ ਜਾਣਾ, ਪਰਚੀ ਨਹੀਂ ਆ ਰਹੀ, ਫਿਰ ਕਦ ਉਹ ਕਰੂੰਗੇ। ਫਿਰ ਇੱਕ ਬੂਟੇ ਦੀ ਇੱਕ ਹੋਰ ਚੱਕਰ ਆ, ਜੇ ਵਾਹੀ ਕਰ ਦਈਏ ਤਾਂ ਬੂਟਾ ਵੀ ਰੁਕ ਜਾਂਦਾ। ਹੁਣ ਬੰਦ ਆ ਖੇਤ, ਵਾਹੀ ਨਹੀਂ ਹੋਈ ਵੀ ਜੜ੍ਹਾਂ ਹਿਲਦੀਆਂ ਨਹੀਂ ਤੇ ਬੂਟਾ ਵਧੀਆ ਚੱਲਦਾ ਇੱਕਣਾ। ਬਾਕੀ ਤੁਹਾਨੂੰ ਵਿੱਚ ਵਾਲੀ ਸਾਈਡ ਆਹ ਬੂਟੇ ਦਿਖਾਉਣਾ ਮੈਂ। ਇੱਧਰ ਪਿਛਲੀ ਸਾਈਡ ਮੈਂ ਕੱਲ੍ਹ ਘੁੰਮ ਕੇ ਗਿਆ ਸਾਰੇ, ਤੇ ਸੂਰ ਵੀ ਬਾਈ ਪਿੰਡ ਪਹੁੰਚ ਗਿਆ ਤੇ ਵਿੱਚ ਪੈੜੇ ਪੈੜ ਹੋਈ ਪਈ ਆ। ਉਹ ਪਰਲੀ ਸਾਈਡ ਆ ਵੀ ਬੂਟੇ ਵਧੀਆ ਚੱਲੇ ਵੇ ਇੱਧਰ। ਆਹ ਦੇਖੋ, ਆਹ ਇੱਧਰ ਇਹੋ ਜਿਹੇ ਬੂਟੇ ਹੋ ਗਏ ਬਾਈ, ਮੁੱਠੀ 'ਚ ਨਹੀਂ ਆ ਰਹੇ ਹੱਥ 'ਚ। ਉੱਪਰਲੀ ਸਾਈਡ ਤੇ ਵੀ ਮੂਹਰੇ ਹਜੇ ਇਹੋ ਜਿਹੇ ਆ, ਤੇ ਉਹ ਥੱਲੇ ਵਾਲੀ ਸਾਈਡ ਦੇਖੋ ਬੂਟਾ, ਸਾਰੇ ਆਹ ਲਾਈਨ 'ਚ ਸਾਰੀ ਹੋਈ ਵੀ ਆ। ਇੱਧਰ ਦਾ ਫਰਕ ਆ ਬੂਟੇ ਦਾ ਦੇਖੋ। ਬਾਕੀ ਇੱਧਰ ਕਾਲੇ ਚਾਚੇ ਦਾ ਗੰਨਾ ਆ ਗਿਆ ਆਹ ਸਾਈਡ, ਆਹ ਵੱਟ ਆ ਗਈ ਆਪਣੀ। ਤੇ ਉਰੇ ਤੱਕ ਘੜ ਹੋਇਆ ਆ ਮੂਹਰੇ ਮੂਹਰੇ, ਹਜੇ ਆ ਵੀ ਪਿੱਛੇ ਰਹਿੰਦਾ ਏ, ਉਹ ਸਾਈਡ ਰਹਿੰਦੀ, ਉਹ ਸਾਈਡ ਰਹਿੰਦੀ ਆ, ਤੇ ਗਾਹਾਂ ਰਹਿੰਦਾ ਆਪਣਾ। ਦੇਖਦੇ ਆ ਬਾਕੀ ਬਈ ਤਿੰਨ ਕੁ ਪਰਚੀਆਂ ਤਾਂ ਹੋ ਹੀ ਜਾਣੀਆਂ। ਜੇ ਤਿੰਨ ਪਰਚੀਆਂ ਹੋ ਗਈਆਂ, ਆਪਣਾ ਬੌਂਡ ਪੂਰਾ ਹੋ ਜਾਊਗਾ।
ਤੇ 425 ਕੁਇੰਟਲ ਤਾਂ ਚਾਹੀਦਾ ਏ, ਕਿਉਂਕਿ ਆਪਾਂ ਨੇ ਪੰਜ ਕਰਾਈਆਂ ਵੀ ਤੀਆਂ। ਜੇ ਤਿੰਨ ਹੋ ਗਈਆਂ, ਦੋ ਆਪਣੇ ਚਲੇ ਗਈਆਂ, ਤਿੰਨ ਹੋ ਗਈਆਂ ਤਾਂ ਪੂਰਾ ਹੀ ਹੋ ਜਾਣਾ ਪੌਂਡ। ਤਿੰਨ ਨਹੀਂ ਤਾਂ ਢਾਈ ਹੋ ਗਈਆਂ ਤਾਂ ਵੀ ਪੂਰਾ ਹੋ ਜਾਣਾ ਪੌਂਡ ਤਾਂ। ਬਾਕੀ ਜੀ ਹੁਣ ਚੱਲਦੇ ਉੱਧਰ ਨੂੰ, ਰਸਤਾ ਵੀ ਦੇਖ ਕੇ ਆਉਣਾ ਇੱਕ ਵਾਰੀ ਵੀ ਕਿਵੇਂ ਸੁੱਕ ਸੱਕ ਗਿਆ। ਬਾਈਆਂ ਦੇ ਫੋਨ ਬਹੁਤ ਆ ਰਹੇ ਆ ਵੀ ਬਾਈ ਕੱਲ੍ਹ ਨੂੰ ਆਉਣਾ ਅਸੀਂ। ਥੋੜ੍ਹੀ ਰਸਤੇ 'ਚ ਕੱਚ ਰਹਿ ਜਾਂਦੀ ਉਰੇ, ਕਿਉਂਕਿ ਬਾਈ ਲੋਕ ਰੋੜੇ ਸੁੱਟ ਦਿੰਦੇ ਆ ਪਹੀ 'ਚ, ਨਾਲੇ ਹਰੇਕ ਸਾਲ ਪਤਾ ਵੀ ਹਾਂ ਦੌੜਾਂ ਹੁੰਦੀਆਂ, ਤਾਂ ਵੀ ਰੋੜੇ ਹਟਦੇ ਨਹੀਂ ਲੋਕ ਸਿੱਟਣ ਤੇ। ਤੇ ਬਾਕੀ ਹੁਣ ਉਹ ਪਹੀ ਨੂੰ ਇੱਕ ਵਾਰੀ ਸਵੇਰੇ ਰੂਟਾਵੇਟਰ ਸੁਹਾਗੇ ਨਾਲ ਬਣਾਉਂਗੇ ਐਨ ਚੰਗੀ ਤਰ੍ਹਾਂ ਮਲਾਈ। ਤੇ ਬਾਕੀ ਹੁਣ ਚੱਲਦੇ ਆ ਜੀ ਘਰ ਨੂੰ, ਹੀਰੇ ਨੂੰ ਵੀ ਦਾਣਾ ਦੂਣਾ ਪਾਉਣਾ, ਉਹਦੀ ਵੀ ਕਰਦੇ ਆ ਮੁਰੰਮਤ ਹੁਣ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਧੂਣੀ ਹਜੇ ਵੀ ਬਲਦੀ ਓ ਤੁਹਾਡੀ?
ਧੂਣੀ ਤਾਂ ਬਾਈ ਬਲਦੀ ਓ ਰਹਿਣੀ ਐ, ਇਹ ਸਾਧਾਂ ਦਾ ਧੂਣਾ ਭਖਿਆ ਵੀ ਚੰਗਾ ਬਸ, ਹੈ ਕਿ ਨਹੀਂ?
ਫਰਵਰੀ ਰਹਿਣੀ ਓ ਆ।
ਹਾਂ।
ਹਜੇ ਚਾਹੀਦੀ ਆ।
ਇਹ ਬਾਲਣ ਦੀਆਂ ਪਈਆਂ 40 ਕੁ ਭਰੀਆਂ।
ਆਹੋ, ਜਗ੍ਹਾ ਭਰਤ ਵੀ ਪਾਉਣਾ, ਜਗ੍ਹਾ ਵੀ ਖੋਲ੍ਹਣੀ।
ਹੋਰ ਪਾਸੇ ਰੱਖਣੇ ਪਊਗੇ, ਪਹਿਲੇ ਹੀ ਖਤਮ ਕਰ ਦਿੰਦੇ ਆ।
ਹਾਂ, ਇਹ ਤਾਂ ਹੈ।
ਹਾਂ।
ਇਹ ਤਾਂ ਮੀਂਹ ਪੈ ਗਿਆ, ਨਹੀਂ ਤਾਂ ਖਤਮ ਹੋ ਜਾਣੀ ਸੀ।
ਮੈਂ ਤਾਂ ਕਿਹਾ ਮੈਂ ਕੋਈ ਹੈ ਨਹੀਂ, ਮੈਂ ਵੀ ਹੁਣੀ ਆਇਆ ਤਾਂ ਇੰਨੇ ਨੂੰ ਇਹ ਨਿਕਲ ਆਇਆ, ਕਹਿੰਦਾ ਬਾਲ ਲਈ, ਮੈਂ ਬਾਲ ਲਾ।
ਮੈਂ ਵੀ ਭਈਆਂ ਮੈਂ ਭਈਆਂ ਛੱਡ ਗਿਆ, ਇਹਨੂੰ ਦੇਖ ਕੇ ਹੀ ਗਿਆ ਤਾਂ ਮੈਂ ਤਾਂ ਹੀ ਆਇਆ ਉਰੇ।
ਜਾਣਾ ਕੁਛ। ਹਾਂ।
ਮੈਂ ਭਈਆਂ ਛੱਡ ਆਇਆ ਵਾਂ।
ਨਾ, ਨਾ, ਠੀਕ ਹੈ।
ਹਲ ਕਿਵੇਂ ਚੱਲੇ?
ਹਲ ਬਹੁਤ ਲੋਟ ਚੱਲੇ ਬਾਈ।
ਹਾਂ।
ਬ੍ਰੇਕ ਦੱਬਣ ਦੀ ਲੋੜ ਨਹੀਂ, ਜਿਹੜੇ ਆਪਣੇ ਪਹਿਲਾਂ 13 ਤੇ, ਉਹਨਾਂ ਨੂੰ ਬ੍ਰੇਕ ਦੱਬਣਾ ਪੈਂਦਾ ਟਰੈਕਟਰ ਦਾ।
ਹਾਂ। ਹਾਂ।
ਇਹਨੂੰ ਬ੍ਰੇਕ ਦੱਬਣਾ ਨਹੀਂ ਪੈਂਦਾ।
ਆਪਣੇ ਆਪ ਮੁੜਦਾ।
ਆਪਣੇ ਆਪ ਮੁੜਦਾ ਟਰੈਕਟਰ।
ਐਨ ਰੈਲਾ ਚੱਲਦਾ।
ਰੈਲਾ ਜਮਾਂ ਹੀ। ਫਰਕ ਹੈ ਬਣਵਾਈ ਦਾ।
ਇਹ ਤਾਂ ਹੈ ਬਾਈ।
ਬਣਤਰ ਦਾ ਫਰਕ ਹੈ।
ਰੀਝਾਂ ਵੀ ਲਾਤੀਆਂ ਭਾਈ।
ਹਾਂ।
ਛੱਡੀ ਕਸਰ ਕੋਈ ਨਹੀਂ।
ਹੋਰ?
ਹੈਂ?
ਰੀਝ ਲਾਤੀ।
ਫਰਕ ਹੁੰਦਾ ਨਾਲੇ। ਹਾਂ ਸੱਚ ਬਾਈ, ਘੋੜੇ ਤੇ ਜ਼ਿਆਦਾ ਆ।
ਹਾਂ।
ਕੱਲ੍ਹ ਨੂੰ ਭਾਈ ਘੋੜਿਆਂ ਦੀ ਦੌੜਾਂ ਭਾਉਵਾਲ, ਸ਼ਹੀਦਾਂ ਪਰ।
ਸ਼ਹੀਦ ਸਿੰਘਾਂ ਪਰ ਭਾਈ।
ਸ਼ਹੀਦ ਸਿੰਘਾਂ ਪਰ, ਭਾਉਵਾਲ ਝੱਲੀਆਂ ਦੇ ਕੋਲ, ਮਾਹਲਾ ਝੱਲੀਆਂ ਦੇ ਕੋਲ।
ਹਾਂ, ਰੋਪੜ ਤੇ ਬੇਲਾ ਰੋਡ ਤੇ।
ਹਾਂ।
ਬਾਕੀ ਜਿਹੜੇ
ਵੀ ਜਿਹੜੇ ਝੱਲੀਆਂ ਤੇ ਰੋਡ ਕੱਚਾ ਜਾਂਦਾ ਗੁਰਦੁਆਰੇ ਨੂੰ ਸਿੱਧਾ, ਉਹਦੇ ਉੱਪਰ।
ਹਾਂ, ਉਹਦੇ ਪਰ ਆ।
ਸਾਰੇ ਭਾਈ ਪੁੱਜਿਓ ਉੱਥੇ।
ਹਾਂ।
ਘੋੜੀਆਂ ਵਾਲੇ ਘੋੜੀਆਂ ਲੈ ਕੇ ਪੁੱਜਿਓ। ਜਿਹੜੇ ਦੇਖਣੇ ਵਾਲੇ ਦੇਖਣੇ ਵਾਲੇ ਆਇਓ, ਖੁੱਲ੍ਹਾ ਖੁੱਲ੍ਹਾ ਸੱਦਾ।
ਖੁੱਲ੍ਹਾ ਸੱਦਾ, ਰਸਤਾ ਤਿਆਰ ਕਰਤਾ ਸੀ ਅੱਜ।
ਬਾਬਾ ਜੀ ਵੱਲੋਂ ਵੀ ਸੱਦਾ ਭਾਈ, ਅਵਤਾਰ ਸਿੰਘ ਬਾਬਾ ਜੀ ਵੱਲੋਂ, ਸੇਵਾ ਸਿੰਘ ਵੱਲੋਂ।
ਹਾਂ।
ਖੁੱਲ੍ਹਾ ਸੱਦਾ ਵੀ ਭਾਈ ਪਹੁੰਚਿਓ ਸਾਰੇ ਹੀ।
ਹਾਂ, ਹੁੰਮ ਹੁਮਾ ਕੇ ਪਹੁੰਚਿਓ ਬਾਈ।
ਹਾਂ।
ਬਾਕੀ ਰਸਤਾ ਰੁਸਤਾ ਬਣਾਤਾ ਆਪਾਂ ਨੇ, ਹੈ ਨਾ?
ਬਣਾਤਾ ਰਸਤਾ ਭਾਈ, ਅੱਜ ਤਿੰਨ ਟਰੈਕਟਰ ਲੱਗੇ ਹੋਏ ਨੇ।
ਬਾਕੀ ਸਵੇਰੇ, ਹਾਂ, ਐਨ ਬਣਾਤਾ। ਬਾਕੀ ਸਵੇਰੇ ਇੱਕ ਵਾਰੀ ਮਾੜੀ ਮੋਟੀ ਕਸਰ ਮਸਰ ਹੋਈ ਕਰ ਦਾਂਗੇ ਇੱਕ ਵਾਰੀ।
ਹਾਂ।
ਬਾਕੀ ਜਰੂਰ ਪਹੁੰਚਿਓ। ਬਾਕੀ ਤੁਹਾਡੇ ਉੱਪਰ ਬਾਈ ਪੋਸਟਰ ਸ਼ੋਅ ਹੁੰਦਾ ਹੀ ਆ। ਤੇ 20 ਘੋੜਿਆਂ ਨੂੰ ਐਤਕੀ ਇਨਾਮ ਦੇਣੇ ਆ।
ਠੀਕ ਹੈ।
ਹਾਂ, ਬਾਕੀ ਜਰੂਰ ਪਹੁੰਚਿਓ।
10 ਤਰੀਕ।
10 ਤਰੀਕ ਨੂੰ, 10 ਫਰਵਰੀ।
ਠੀਕ।
ਹਰੇਕ ਸਾਲ ਇਹ ਹੁੰਦਾ ਏ।
ਆਹੋ, ਠੀਕ।
ਹਾਂ, ਬਾਬਾ ਜੀ ਕਹਿੰਦੇ ਵੀ ਹੈਂ?
ਹੋ ਜਾਂਦਾ ਏ।
10 ਦਾ ਹੀ ਹੁੰਦਾ ਪੱਕਾ।
10 ਦਾ ਹੀ ਹੁੰਦਾ। ਆਹੀ ਦਿਨ ਹੁੰਦਾ ਹਾਂ।
10 ਨੂੰ ਰੱਖਦੇ ਆ ਪੱਕਾ।
ਬਾਕੀ ਐਤਕੀ ਬਾਬਾ ਜੀ ਥੋੜ੍ਹੇ ਢਿੱਲੇ ਆ, ਨਹੀਂ ਤਾਂ ਖੱਚਰ ਰੇੜਿਆਂ ਦੇ ਵੀ ਕਰਾ ਦਿੰਦੇ ਆ।
ਹਾਂ।
ਫਿਰ ਅਸੀਂ ਉਹ ਕਿਹਾ ਵੀ ਕਾਹਨੂੰ ਵੀ ਆਪਾਂ ਨੇ ਇੰਨਾ ਕਰਨਾ, ਵੀ ਤੁਸੀਂ ਘੋੜਿਆਂ ਦੇ ਕਰ ਲਓ, ਵਿੱਚੋਂ ਖੱਚਰ ਰੇੜੇ ਕਰ ਲਓ, ਚੋਂ ਆਹ ਕਰ ਲਓ।
ਘੋੜੇ ਆਹੋ, ਠੀਕ।
ਉਹ ਕਹਿੰਦੇ ਵੀ ਇਹੀ ਘੋੜੇ ਕਰ ਲੈਂਦੇ ਆ।
ਹਾਂ।
ਤਾਂ ਐਤਕੀ ਬਾਈ 20 ਇਨਾਮ ਰੱਖ ਤੇ ਬਾਬਾ ਜੀ ਨੇ। ਤੇ ਬਾਕੀ ਜਰੂਰ ਪਹੁੰਚਿਓ ਨੇੜੇ ਦੂਰ ਤੇ ਜੋ ਵੀ ਆ ਵੀਰ ਮੇਰੇ ਦੇਖਦੇ ਵੀਡੀਓ।
ਤੇ ਠੀਕ ਆ ਜੀ।
ਪਹੁੰਚਿਓ ਬਾਕੀ ਭਾਈ ਜ਼ਰੂਰ ਕੱਲ੍ਹ ਨੂੰ।
ਚਾਚੇ ਹੋਰੀਂ ਉੱਥੇ ਹੀ ਆ।
ਹਾਂ, ਉੱਥੇ ਹੀ ਆ ਸਾਰੇ, ਸਾਰੀ ਮਾਲਾਂ ਉੱਥੇ ਹੀ ਆ।
ਉੱਥੇ ਹੀ ਹੋਊਗੇ, ਮਾਲਾਂ ਤਾਂ ਉੱਥੇ ਹੀ ਹੁੰਦੀ ਭਾਈ।
ਸਾਰੇ ਉੱਥੇ ਹੀ ਹੋਣਗੇ। ਬਾਕੀ ਠੀਕ ਆ ਜੀ, ਤੁਹਾਨੂੰ ਕੱਲ੍ਹ ਨੂੰ ਦਿਖਾਉਨੇ ਆ ਫਿਰ। ਬਾਕੀ ਤੁਸੀਂ ਜਿਹੜੇ ਦੂਰ ਬਾਹਰ ਬੈਠੇ ਆ, ਉਹ ਵੀਡੀਓ 'ਚ ਦੇਖ ਲਿਓ, ਵਲੌਗਾਂ 'ਚ।
ਠੀਕ ਹੈ, ਠੀਕ ਹੈ।
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।